ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਜੇ ਗੋਭੀ ਦੇ ਪਕੌੜੇ, ਤੇ ਪਕੌੜੇ ਖਾਣ ਵਿੱਚ ਜਿੰਨੇ ਜ਼ਿਆਦਾ ਟੇਸਟੀ ਹੋਣਗੇ ਤੇ ਓਨੀ ਲੰਬੀ ਦੇਰ ਚੱਲਣਗੇ। ਮਤਲਬ ਇਹ ਬਹੁਤ ਜਲਦੀ ਢਿੱਲੇ ਜੇ ਨਹੀਂ ਪੈਂਦੇ, ਬਹੁਤ ਮਜ਼ੇਦਾਰ ਤੇ ਕ੍ਰਿਸਪੀ ਇਹ ਬਣਨਗੇ। ਇਹ ਪਕੌੜੇ ਬਣਾਉਣੇ ਬਿਲਕੁਲ ਹੀ ਆਸਾਨ ਹੈ, ਕਿਉਂਕਿ ਬਹੁਤਿਆਂ ਦੀ ਡਿਮਾਂਡ ਤੇ ਅੱਜ ਆਪਾਂ ਇਹ ਪਕੌੜੇ ਤਿਆਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਗੋਭੀ ਦਾ ਫੁੱਲ ਤੇ ਇਹਦੇ ਡੰਡਲ ਵਗੈਰਾ ਆਪਾਂ ਉਤਾਰਤੇ। ਇਹਦੇ ਫੁੱਲਾਂ ਨੂੰ ਨਾ ਜ਼ਿਆਦਾ ਪਤਲਾ ਕੱਟਣਾ ਤੇ ਨਾ ਜ਼ਿਆਦਾ ਮੋਟਾ, ਤੇ ਇਸ ਤਰ੍ਹਾਂ ਇਹਦੀਆਂ ਡੰਡੀਆਂ ਪਿੱਛੋਂ ਪਤਲੀਆਂ ਪਤਲੀਆਂ ਜਿਹੀਆਂ ਲੰਬੀਆਂ ਹੋਣੀਆਂ ਚਾਹੀਦੀਆਂ। ਇਸ ਨਾਲ ਪਕੌੜੇ ਦੇਖਣ ਵਿੱਚ ਵੀ ਵਧੀਆ ਲੱਗਦੇ ਆ ਤੇ ਬਣਾਉਣ ਵਿੱਚ ਵੀ ਵਧੀਆ ਬਣਦੇ ਆ। ਫਿਰ ਆਪਾਂ 3-4 ਗਲਾਸ ਲੈ ਲਏ ਪਾਣੀ ਦੇ, ਉਹਨਾਂ ਨੂੰ ਰੱਖਾਂਗੇ ਗਰਮ। ਚਮਚੇ ਦਾ ਚੌਥਾ ਹਿੱਸਾ ਪਾਇਆ ਵਿੱਚ ਨਮਕ ਦਾ, 2 ਪਿੰਚ ਪਾ ਲਈ ਆਪਾਂ ਵਿੱਚ ਹਲਦੀ ਤੇ ਇਹਨੂੰ ਆਪਾਂ ਗਰਮ ਰੱਖਤਾ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਵਿੱਚ ਛੋਟਾ ਜਿਹਾ ਟੁਕੜਾ ਪਾਵਾਂਗੇ ਅਦਰਕ ਦਾ ਤੇ ਆਪਾਂ ਥੋੜਾ ਜਿਹਾ ਪਾਵਾਂਗੇ ਸਾਬਤ ਧਨੀਆ। ਇਹ ਦੋਨੇ ਚੀਜ਼ਾਂ ਹੀ ਵਿੱਚ ਜਦੋਂ ਉਬਾਲੇ ਲੈਣਗੀਆਂ ਤੇ ਇਹਦਾ ਫਲੇਵਰ ਹੈ ਜਿਹੜਾ ਗੋਭੀ ਦੇ ਵਿੱਚ ਬੜਾ ਹੀ ਵਧੀਆ ਆਊਗਾ। ਚੰਗੀ ਤਰ੍ਹਾਂ ਮਿਕਸ ਕਰ ਲਿਆ, ਪਾਣੀ ਗਰਮ ਹੋ ਗਿਆ ਤੇ ਉਸ ਤੋਂ ਬਾਅਦ ਦੇਖੋ ਇਹਦਾ ਕਲਰ ਵੀ ਹਲਦੀ ਨਾਲ ਕਾਫੀ ਡਾਰਕ ਹੋ ਗਿਆ। ਫਿਰ ਵਿੱਚ ਪਾ ਦਾਂਗੇ ਜੀ ਆਪਾਂ ਗੋਭੀ ਤੇ ਇਹਨੂੰ ਆਪਾਂ 2 ਤੋਂ 3 ਮਿੰਟ ਲਈ ਇਸ ਪਾਣੀ ਦੇ ਵਿੱਚ ਰੱਖਾਂਗੇ। ਇੱਕ ਦੋ ਇਹਦੇ ਆਪਾਂ ਉਬਾਲੇ ਦੇ ਲਾਂਗੇ, ਪਰ ਜ਼ਿਆਦਾ ਵੀ ਨਹੀਂ ਪਕਾਉਣਾ ਕਿ ਤੁਹਾਡੀ ਗੋਭੀ ਹੈ ਜਿਹੜੀ ਮੈਸ਼ ਹੋ ਜੇ ਤੇ ਪਕੌੜੇ ਬਿਲਕੁਲ ਖਰਾਬ ਹੋ ਜਾਣ। ਇਸ ਤੋਂ ਬਾਅਦ ਜੀ ਇਹਨੂੰ 2-3 ਮਿੰਟਾਂ ਬਾਅਦ ਹੀ ਆਪਾਂ ਬਾਹਰ ਕੱਢ ਲਿਆ ਤੇ ਫਿਰ ਇਹਨੂੰ ਇੱਕ ਛਾਨਣੀ ਵਿੱਚ ਪਾ ਕੇ ਠੰਡਾ ਕਰ ਲਾਂਗੇ। ਇੱਕੋ ਦਮ ਹੀ ਗਰਮ ਗੋਭੀ ਦੇ ਪਕੌੜੇ ਵਗੈਰਾ ਤੁਸੀਂ ਬਿਲਕੁਲ ਨਹੀਂ ਬਣਾਉਣੇ। ਉਸ ਤੋਂ ਬਾਅਦ ਲਵਾਂਗੇ ਜੀ ਆਪਾਂ ਬੇਸਣ। ਇਹਦੇ ਲਈ ਆਪਾਂ 2 ਕੱਪ ਭਰ ਕੇ ਬੇਸਣ ਲਿਆ, ਇਹਨੂੰ ਪਹਿਲਾਂ ਹੀ ਆਪਾਂ ਛਾਣ ਕੇ ਰੱਖਿਆ ਹੋਇਆ ਸੀ। ਤੇ ਫਿਰ ਇਹਦੇ ਲਈ ਆਪਾਂ ਇੱਕ ਕੌਲੀ ਜਾਣੀ ਕਿ ਅੱਧਾ ਕੱਪ ਆਪਾਂ ਲਵਾਂਗੇ ਚਾਵਲਾਂ ਦਾ ਆਟਾ। ਇਹਦੇ ਵਿੱਚ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਪਕੌੜੇ ਕ੍ਰਿਸਪੀ ਤੇ ਮਜ਼ੇਦਾਰ ਬਣਦੇ ਆ ਤੇ ਜਲਦੀ ਜਲਦੀ ਇਹ ਢਿੱਲੇ ਜਿਹੇ ਨਹੀਂ ਪੈਂਦੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਫਿਰ ਪਾਈ ਆਪਾਂ 1 ਚਮਚ ਰੰਗ ਵਾਲੀ ਦੇਗੀ ਮਿਰਚ, ਫਿਰ ਅੱਧਾ ਚਮਚ ਪਾਵਾਂਗੇ ਹਲਦੀ ਦਾ, 1 ਚਮਚ ਪਾਇਆ ਆਪਾਂ ਚਿੱਲੀ ਫਲੇਕਸ ਦਾ, ਫਿਰ ਪਾਵਾਂਗੇ 1 ਚਮਚ ਧਨੀਏ ਪਾਊਡਰ ਦਾ। ਜਿਨ੍ਹਾਂ ਨੂੰ ਤਿੱਖਾ ਜ਼ਿਆਦਾ ਪਸੰਦ ਹੈ ਤੁਸੀਂ ਤਿੱਖੀ ਮਿਰਚ ਇੱਥੇ ਵਿੱਚ ਪਾ ਸਕਦੇ ਹੋ। 1 ਚਮਚ ਪਾਵਾਂਗੇ ਮੇਥੀ ਦਾ, ਇਹਦੇ ਨਾਲ ਪਕੌੜਿਆਂ ਵਿੱਚ ਬੜੀ ਸੋਹਣੀ ਖੁਸ਼ਬੂ ਆਊਗੀ। ਫਿਰ ਆਪਾਂ ਅੱਧੇ ਚਮਚ ਤੋਂ ਵੀ ਘੱਟ ਪਾਈ ਹੈ ਅਜਵੈਣ, ਇਹਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਲਿਓ। ਉਸ ਤੋਂ ਬਾਅਦ ਵਿੱਚ ਆਪਾਂ ਥੋੜਾ ਜਿਹਾ ਕੱਟਾਂਗੇ ਧਨੀਆ, ਬਿਲਕੁਲ ਥੋੜਾ ਜਿਹਾ, ਜਿਹਦੇ ਨਾਲ ਵਧੀਆ ਜਿਹਾ ਫਲੇਵਰ ਆਊਗਾ ਤੇ ਪਕੌੜੇ ਵੀ ਦੇਖਣ ਵਿੱਚ ਵਧੀਆ ਲੱਗਣਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਇਹਨੂੰ ਪਾਣੀ ਦੇ ਨਾਲ ਇਹਦਾ ਘੋਲ ਤਿਆਰ ਕਰ ਲਾਂਗੇ। ਪਰ ਇਹ ਜ਼ਿਆਦਾ ਪਤਲਾ ਬਿਲਕੁਲ ਨਹੀਂ ਹੁੰਦਾ, ਕਾਫੀ ਜ਼ਿਆਦਾ ਗਾੜਾ ਹੁੰਦਾ, ਕਿਉਂਕਿ ਜੇ ਤੁਸੀਂ ਇਹਨੂੰ ਪਤਲਾ ਬਣਾ ਲਿਆ ਤਾਂ ਇਹਨੇ ਗੋਭੀ ਦੇ ਉੱਪਰ ਚੰਗੀ ਤਰ੍ਹਾਂ ਨਹੀਂ ਲੱਗਣਾ ਤੇ ਵਧੀਆ ਪਕੌੜੇ ਨਹੀਂ ਬਣਨੇ। ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ, ਇੱਕੋ ਸਾਰ ਜ਼ਿਆਦਾ ਪਾਣੀ ਨਹੀਂ ਪਾਉਣਾਗਾ, ਨਹੀਂ ਤਾਂ ਇਹਦੀਆਂ ਗੱਠਾਂ ਬਣ ਜਾਣਗੀਆਂ। ਥੋੜਾ ਥੋੜਾ ਪਾਣੀ ਪਾਇਓ। ਦੇਖੋ ਇਸ ਤਰੀਕੇ ਦਾ ਘੋਲ ਤੁਸੀਂ ਗਾੜਾ ਗਾੜਾ ਤਿਆਰ ਕਰ ਲੈਣਾ ਤੇ ਇਹਨੂੰ 2 ਤੋਂ 3 ਮਿੰਟ ਲਗਾਤਾਰ ਇਸੇ ਤਰ੍ਹਾਂ ਹੀ ਮਿਕਸ ਕਰਦੇ ਜਾਣਾ। ਇਸ ਤਰੀਕੇ ਨਾਲ ਜਦੋਂ ਇਹਨੂੰ ਤੁਸੀਂ ਲਗਾਤਾਰ ਮਿਕਸ ਕਰੋਗੇ ਤਾਂ ਬੇਸਣ ਵਿੱਚ ਕਾਫੀ ਜ਼ਿਆਦਾ ਫੁਲਾਵਟ ਆ ਜਾਊਗੀ ਤੇ ਪਕੌੜੇ ਵੀ ਫੁੱਲਵੇਂ ਜਿਹੇ ਬਣ ਕੇ ਤਿਆਰ ਹੋਣਗੇ।
ਫਿਰ ਆਪਣੀ ਗੋਭੀ ਜਦੋਂ ਹੀ ਠੰਡੀ ਹੋ ਗਈ ਤਾਂ ਅੱਧੀ ਗੋਭੀ ਨੂੰ ਆਪਾਂ ਬੇਸਣ ਵਿੱਚ ਪਾਵਾਂਗੇ। ਬੇਸਣ ਵਿੱਚ ਪਾਉਣ ਵੇਲੇ ਜਾਂ ਤੇਲ ਵਿੱਚ ਪਾਉਣ ਵੇਲੇ ਤੁਸੀਂ ਇੱਕੋ ਸਾਰੇ ਜ਼ਿਆਦਾ ਪਕੌੜੇ ਨਹੀਂ ਪਾਉਣੇ, ਨਹੀਂ ਤਾਂ ਬਿਲਕੁਲ ਵਧੀਆ ਨਹੀਂ ਬਣਨੇ। ਥੋੜ੍ਹੇ ਥੋੜ੍ਹੇ ਪਾਇਓ ਜਿੰਨੇ ਕਿ ਵਿੱਚ ਆਰਾਮ ਨਾਲ ਇਹ ਬਣ ਜਾਣ ਤੇ ਬਾਕੀ ਇਹਨਾਂ ਵਿੱਚ ਫਲਾਵਟ ਵੀ ਆਊਗੀ। ਇਸ ਲਈ ਜਦੋਂ ਆਪਾਂ ਜ਼ਿਆਦਾ ਪਕੌੜੇ ਵਿੱਚ ਪਾ ਲੈਂਦੇ ਹਾਂ ਤਾਂ ਬੇਸਣ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਪੱਕਦਾ ਤੇ ਅੱਧਿਆਂ ਉੱਪਰੋਂ ਲਹਿ ਜਾਂਦਾ ਤੇ ਅੱਧਿਆਂ ਉੱਪਰ ਲੱਗਿਆ ਰਹਿ ਜਾਂਦਾ। ਚੰਗੀ ਤਰ੍ਹਾਂ ਬੇਸਣ ਵਿੱਚ ਡਿੱਪ ਕਰਕੇ ਇਹਨਾਂ ਨੂੰ 2-3 ਮਿੰਟ ਲਈ ਰੱਖ ਲਾਂਗੇ। ਤੇਲ ਨੂੰ ਆਪਾਂ ਰੱਖਿਆ ਹੋਇਆ ਸੀ ਗਰਮ। ਜਦੋਂ ਹੀ ਤੇਲ ਤੁਹਾਡਾ ਫੁੱਲ ਗਰਮ ਹੋ ਗਿਆ, ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਿਓ ਤੇ ਉਸ ਤੋਂ ਬਾਅਦ ਪਕੌੜੇ ਪਾਉਣੇ ਸ਼ੁਰੂ ਕਰਿਓ। ਇਹਨਾਂ ਨੂੰ ਪੱਕਣ ਤੇ 7 ਤੋਂ 8 ਮਿੰਟ ਆਰਾਮ ਨਾਲ ਲੱਗਣ। ਇਸ ਤਰੀਕੇ ਨਾਲ ਤੁਸੀਂ ਇਹ ਪਕਾਉਣੇ ਆ। ਐਨੇ ਵਿੱਚ ਪਕੌੜੇ ਵੀ ਪੱਕ ਜਾਣਗੇ ਤੇ ਇਹ ਮਜ਼ੇਦਾਰ ਕ੍ਰਿਸਪੀ ਬਣਨਗੇ। ਤੇ ਬਾਅਦ ਵਿੱਚ ਤੁਸੀਂ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ। ਜਦੋਂ ਹੀ ਤੁਹਾਡੇ ਪਕੌੜੇ ਸਾਰੇ ਇਹਦੇ ਵਿੱਚ ਪੈ ਗਏ ਤਾਂ ਤੁਸੀਂ ਬਚੀ ਹੋਈ ਗੋਭੀ ਬੇਸਣ ਦੇ ਵਿੱਚ ਡਿੱਪ ਕਰਕੇ ਰੱਖ ਦਿਓ ਤਾਂ ਕਿ ਸਾਰਾ ਮਸਾਲਾ ਇਹਨਾਂ ਉੱਪਰ ਵੀ ਚੰਗੀ ਤਰ੍ਹਾਂ ਲੱਗ ਜੇ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਇਹ ਗੋਭੀ ਦੇ ਪਕੌੜੇ ਤੁਹਾਨੂੰ ਕਿਹੋ ਜਿਹੇ ਲੱਗੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਹੌਸਲਾ ਵਧਾਈ ਲਈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਰ ਜਦੋਂ ਹੀ ਤੁਹਾਡੇ ਪਕੌੜੇ ਚੰਗੀ ਤਰ੍ਹਾਂ ਪੱਕ ਗਏ, ਇਹਨੂੰ ਤੁਸੀਂ ਕੱਢਣ ਵਾਲੇ ਹੋ ਤਾਂ 1 ਮਿੰਟ ਪਹਿਲਾਂ ਹੀ ਤੁਸੀਂ ਗੈਸ ਨੂੰ ਫੁੱਲ ਕਰ ਦਿਓ ਤਾਂ ਕਿ ਇਹਦੇ ਵਿੱਚ ਤੇਲ ਵਗੈਰਾ ਬਿਲਕੁਲ ਨਾ ਬਚੇ। ਤੇ ਉਸ ਤੋਂ ਬਾਅਦ ਜੀ ਆਪਾਂ ਹੌਲੀ ਹੌਲੀ ਕਰਕੇ ਸਾਰੇ ਪਕੌੜੇ ਕੱਢ ਲਾਂਗੇ। ਤੇ ਉਸ ਤੋਂ ਬਾਅਦ ਗੈਸ ਦੀ ਫਲੇਮ ਸਲੋ ਕਰਕੇ 2 ਮਿੰਟ ਲਈ ਤੇਲ ਨੂੰ ਥੋੜ੍ਹਾ ਜਿਹਾ ਸ਼ਾਂਤ ਕਰ ਲਿਓ, ਫਿਰ ਤੁਸੀਂ ਦੂਜੇ ਪਕੌੜੇ ਇਹਦੇ ਵਿੱਚ ਪਾਇਓ। ਇਹ ਤਰੀਕਾ ਵਰਤਿਓ, ਇਹਦੇ ਨਾਲ ਬਹੁਤ ਹੀ ਮਜ਼ੇਦਾਰ ਪਕੌੜੇ ਬਣ ਕੇ ਤਿਆਰ ਹੁੰਦੇ ਆ। ਬਾਕੀ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਜਦੋਂ ਹੀ ਇਹਨੂੰ ਤੁਸੀਂ ਸਰਵ ਕਰਨਾ, ਉੱਪਰ ਕਾਲਾ ਨਮਕ, ਕਾਲੀ ਮਿਰਚ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਫਿਰ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਹਰਾ ਧਨੀਆ ਤੇ ਨਾਲ ਗ੍ਰੀਨ ਸੌਸ ਲਓ, ਰੈੱਡ ਸੌਸ ਲਓ, ਉਹ ਵੀ ਤੁਹਾਡੀ ਮਰਜ਼ੀ। ਵੀਡੀਓ ਦੇਖਣ ਲਈ ਧੰਨਵਾਦ।